ਅਗਲੀ ਗੱਲ ਕਰੀਏ DAM ਦੇ ਕੰਟਰੋਲ ਰੂਮ ਆ ਜਿਹੜੇ, ਉਹਨਾਂ ਨੂੰ ਕਹਿੰਦੇ ਪੰਜਾਬ ਪੁਲਿਸ ਨੇ ਤਾਲਾ ਜੜਤਾ ਤੇ ਚਾਬੀਆਂ ਲੁਕੋ ਲਈਆਂ।
ਪ੍ਰਵੀਨ ਜੀ, ਅਸਲ 'ਚ ਜਦੋਂ ਬੀਬੀਐਮਬੀ ਨੇ ਬੈਠਕ ਕੀਤੀ ਨਾ, ਉਹਦੇ ਵਿੱਚ ਇਹਨਾਂ ਨੇ ਫੈਸਲਾ ਕਰ ਲਿਆ ਕਿ ਵੀ ਆਪਾਂ ਪੰਜ ਛੇ ਘੰਟੇ ਰਾਤ ਨੂੰ ਮੀਟਿੰਗ ਚੱਲੀ ਤੇ ਮੀਟਿੰਗ 'ਚ ਜਿਹੜੀ ਮੈਂ ਗੱਲ ਕੀਤੀ ਹੈ ਕਿ ਹਰਿਆਣਾ, ਰਾਜਸਥਾਨ, ਦਿੱਲੀ ਤੇ ਇਹਨਾਂ ਦੇ ਮੈਂਬਰਾਂ ਨੇ VOTING ਕੀਤੀ, ਹਿਮਾਚਲ ਨਿਰਪੱਖ ਰਹਿ ਗਿਆ ਤੇ ਇਹਨਾਂ ਨੇ ਕਿਹਾ ਜੀ ਫੈਸਲਾ ਹੋ ਗਿਆ ਤੇ ਅਸੀਂ ਜੀ ਪਾਣੀ ਛੱਡਣ ਲਈ ਹੁਕਮ ਦਿੰਦੇ ਹਾਂ, ਤੇ ਬਹੁਤ ਗਿਣਤੀ ਨਾਲ ਫੈਸਲਾ ਹੋ ਗਿਆ।
ਜੀ, ਹੂੰ ਹੂੰ ਠੀਕ ਹੈ।
ਉਸ ਮਸਲੇ ਤੇ ਕ੍ਰਿਸ਼ਨ ਕੁਮਾਰ ਅੜ ਗਏ ਸੀ।
ਹੂੰ ਹੂੰ
ਕ੍ਰਿਸ਼ਨ ਕੁਮਾਰ ਨੇ ਫਿਰ ਇਸ ਗੱਲ ਤੇ ਕਿਹਾ ਕਿ ਨਹੀਂ, ਕੋਈ ਵਾਧੂ ਪਾਣੀ ਨਹੀਂਗਾ, ਕੋਈ ਮਤਲਬ ਨਹੀਂਗਾ, ਦਸਤਖਤ ਨਹੀਂ ਕਰਦੇ ਸਾਡੇ ਪ੍ਰਤੀਨਿਧੀ, ਅਸੀਂ ਨਹੀਂ, ਪੰਜਾਬ ਸਰਕਾਰ ਦੇ ਕਿਸੇ ਪ੍ਰਤੀਨਿਧੀ ਨੇ ਦਸਤਖਤ ਨਹੀਂ ਕੀਤੇ।
ਹੂੰ ਹੂੰ ਹੂੰ
ਮੈਂ ਤਾਂ ਹੀ ਕਹਿੰਦਾ ਇੰਡੈਂਟ ਤੋਂ ਬਿਨਾਂ ਤੁਸੀਂ ਛੱਡ ਨਹੀਂ ਸਕਦੇ ਸੀ।
ਹੂੰ
ਪਰ ਇਹਨਾਂ ਨੇ ਉਹਨੂੰ ਵੀ ਪਰੇ ਕਰਨ ਦੇ ਲਈ ਕੀ ਫਾਰਮੂਲਾ ਕੱਢਿਆ?
ਹੂੰ
ਕਹਿੰਦੇ ਜੀ ਸਪੈਸ਼ਲ ਕੇਸ ਦੇ ਆਧਾਰ ਤੇ ਹਰਿਆਣਾ ਨੂੰ ਪਾਣੀ ਦੇਣ ਲਈ ਰੈਗੂਲੇਸ਼ਨ ਮੈਨੂਅਲ ਅਨੁਸਾਰ ਚੱਲਣ ਦੀ ਕੋਈ ਜ਼ਰੂਰਤ ਨਹੀਂ।
ਅੱਛਾ, ਵਾਹ।
ਕਹਿੰਦੇ ਉਹਦੇ ਅਨੁਸਾਰ ਕੋਈ ਚੱਲਣ ਦੀ ਲੋੜ ਹੀ ਨਹੀਂ।
ਹੂੰ।
ਪੰਜਾਬ ਨੇ ਇਸ ਉੱਤੇ ਸਹਿਮਤੀ ਦੇਣ ਤੋਂ ਇਨਕਾਰ ਕਰਤਾ ਕਿ ਮੈਂ ਅਸੀਂ ਸਹਿਮਤ ਨਹੀਂ, ਅਸੀਂ ਪਾਣੀ ਨਹੀਂ ਦੇ ਸਕਦੇ।
ਹੂੰ।
ਇੱਥੇ ਫਿਰ ਇਹ ਵੀ ਮਤਲਬ ਇੱਕ ਮਸ਼ਵਰਾ ਕੀਤਾ ਗਿਆ ਕਿ ਰੈਗੂਲੇਸ਼ਨ ਮੈਨੂਅਲ 'ਚ ਸੋਧ ਲਈ ਤਿੰਨ ਮੈਂਬਰੀ ਤਕਨੀਕੀ ਕਮੇਟੀ ਬਣਾ ਲਓ।
ਹੂੰ ਹੂੰ
ਪਰ ਬੋਰਡ ਨੇ ਆਖ ਦਿੱਤਾ ਕਿ ਇਸ ਦੀ ਵੀ ਕੋਈ ਲੋੜ ਨਹੀਂ, ਕੋਈ ਤਕਨੀਕੀ ਕਮੇਟੀ ਵੀ ਨਹੀਂ ਬਣਾਵਾਂਗੇ ਅਸੀਂ, ਕਿ ਤਕਨੀਕੀ ਤੌਰ ਤੇ ਨਾਪ ਤਪਾਈ ਕਰ ਲਓ।
ਹੂੰ
ਹੁਣ ਇਹ ਸਾਰੇ ਦੌਰ ਦੇ ਦਰਮਿਆਨ ਫਿਰ ਇਹਨਾਂ ਨੇ ਬੇਸ਼ਰਮੀ ਤੇ ਕਿੱਥੇ ਆਏ? ਇਹਨਾਂ ਨੇ ਜਿਹੜਾ ਰੈਗੂਲੇਸ਼ਨ ਵਾਲਾ ਸਾਡਾ ਡਾਇਰੈਕਟਰ ਸੀਗਾ, ਭਾਖੜਾ DAM ਦੇ ਡਾਇਰੈਕਟਰ ਜਿਹੜੇ ਵਾਟਰ ਰੈਗੂਲੇਸ਼ਨ ਵਾਲੇ ਸੀਗੇ, ਇੰਜੀਨੀਅਰ ਆਕਾਸ਼ਦੀਪ ਸਿੰਘ, ਉਹਨੂੰ ਤਬਾਦਲਾ ਕਰਕੇ ਪਰੇ ਮਾਰਿਆ।
ਠੀਕ ਹੈ।
ਉਹਨੂੰ ਬਦਲ ਕੇ ਉਹਦੀ ਥਾਂ ਤੇ ਜਿਹੜਾ ਡੈਮ ਸੇਫਟੀ ਵਾਲਾ ਡਾਇਰੈਕਟਰ ਸੀਗਾ ਸੰਜੀਵ ਕੁਮਾਰ ਹਰਿਆਣੇ ਵਾਲਾ, ਉਹਨੂੰ ਵਾਟਰ ਰੈਗੂਲੇਸ਼ਨ ਦਾ ਡਾਇਰੈਕਟਰ ਲਾਤਾ।
ਹੂੰ ਹੂੰ ਚਾਰਜ ਦੇ ਹੂੰ।
ਤੇ ਉਹਨੂੰ ਲਾਉਣ ਲੱਗਿਆਂ ਆਕਾਸ਼ਦੀਪ ਸਿੰਘ ਨੂੰ ਹਟਾਉਣ ਲੱਗਿਆਂ ਲਿਖਿਆ ਕੀ ਆਰਡਰ ਦੇ ਵਿੱਚ ਕਿ ਆਕਾਸ਼ਦੀਪ ਸਿੰਘ ਨੇ ਖੁਦ ਇੱਛਾ ਪ੍ਰਗਟਾਈ ਸੀ ਕਿ ਮੈਨੂੰ ਇੱਥੋਂ ਹਟਾਇਆ ਜਾਵੇ।
ਹੂੰ।
ਅਸਲ 'ਚ ਆਕਾਸ਼ਦੀਪ ਸਿੰਘ ਅੜ ਗਿਆ ਕਿ ਵਾਟਰ ਰੈਗੂਲੇਸ਼ਨ ਦਾ ਨਿਯਮ ਮੈਨੂੰ ਪਤਾ ਹੈ, ਮੈਂ ਨਾ ਦਸਤਖਤ ਕਰਦਾ ਤੇ ਨਾ ਤੁਹਾਡਾ ਪਾਣੀ ਰਿਲੀਜ਼ ਹੋਣ ਦੇਣਾ।
ਹੂੰ ਹੂੰ।
ਤੇ ਆਕਾਸ਼ਦੀਪ ਸਿੰਘ ਨੇ ਆਹ ਜਿਹੜਾ ਇਹਨਾਂ ਦਾ ਦਾਅਵਾ ਵਾਅਦਾ ਉਹਦੀ ਵੀ ਹਵਾ ਰਾਤ ਮੇਲ ਰਾਹੀਂ ਉਹਨੇ ਈਮੇਲ ਕਰਕੇ ਉਹਨਾਂ ਨੂੰ ਦੱਸਤੀ ਕਿ ਭਰਾਵਾ ਮੇਰੀ ਕੋਈ ਮੰਗ ਨਹੀਂ ਸੀ, ਨਾ ਮੈਂ ਉਹਦਾ ਛੱਡਿਆ, ਅਜੇ ਵੀ ਮੈਂ ਰਿਲੀਵ ਨਹੀਂ ਹੋਇਆ ਉਤੋਂ, ਮੈਂ ਬੈਠਾ ਹਾਂ।
ਹੂੰ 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 ਹੂੰ
ਤੇ ਇਹਨਾਂ ਦੇ ਬੰਦੇ ਨੂੰ ਅਜੇ ਤੱਕ ਜੁਆਇਨ ਨਹੀਂ ਕਰਾਉਣ ਦਿੱਤਾ।
ਜੀ,
ਠੀਕ ਹੈ ਨਾ। ਤਾਂ ਇਸ ਲਈ ਉੱਥੇ ਪੰਜਾਬ ਵਾਲੇ ਬੰਦੇ ਅੜ ਗਏ।
ਹੂੰ।
ਫੇਰ ਠੀਕ ਹੈ, ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਨੇ ਪੁਲਿਸ ਭੇਜੀ ਤੇ ਪੁਲਿਸ ਭੇਜੀ ਤੇ ਪੁਲਿਸ ਨੇ DAM ਨੂੰ ਕੰਟਰੋਲ 'ਚ ਕਰਨ ਦੀ ਕੋਸ਼ਿਸ਼ ਕੀਤੀ, ਕਿਉਂਕਿ ਬੈਠਕਾਂ ਤੋਂ ਤੁਸੀਂ ਕਰ ਰਹੇ ਹੋ ਚੰਡੀਗੜ੍ਹ ਬੈਠ ਕੇ, ਪਾਣੀ ਤਾਂ ਉੱਥੇ ਹੀ ਛੱਡ ਹੋਣਾ ਨਾ,
ਹੂੰ ਹਾਂਜੀ ਹਾਂਜੀ, ਹੂੰ।
ਤੇ ਉੱਥੇ ਜਾਣਾ ਪਊਗਾ। ਉੱਥੇ ਪੰਜਾਬ ਪੁਲਿਸ ਪਹੁੰਚ ਗਈ। ਪੰਜਾਬ ਪੁਲਿਸ ਨੇ DAM ਨੂੰ ਆਪਣੇ ਸੁਰੱਖਿਆ ਕੰਟਰੋਲ 'ਚ ਵੀ ਲੈ ਲਿਆ ਤੇ ਕੋਈ ਵਧੀਕੀ ਨਾ ਹੋਵੇ, ਕੋਈ ਧੱਕੇਸ਼ਾਹੀ ਨਾ ਹੋਵੇ, ਉਹਦੇ ਲਈ ਵੀ ਧਿਆਨ ਰੱਖਿਆ।
ਹੂੰ ਹੂੰ ਹੂੰ।
ਤੇ ਫਿਰ ਮੁੱਖ ਮੰਤਰੀ ਸਾਹਿਬ ਚਲੇ ਗਏ। ਮੁੱਖ ਮੰਤਰੀ ਸਾਹਿਬ ਨੇ ਫੋਟੋਆਂ ਫੋਟੋਆਂ ਵੀ ਖਾਸੀਆਂ ਖਿਚਾਈਆਂ, ਕਦੇ ਸਟੀਅਰਿੰਗ ਜਾਂ ਫੜਦੇ ਆ ਕਿ ਲਓ ਜੀ ਮੈਂ ਹੁਣ ਫਾਟਕ ਡੇਗ ਦੇਣਾ, ਮੈਂ ਹੀ ਬੰਦ ਕਰ ਦੇਣਾ ਪਾਣੀ, ਹੈ ਨਾ, ਤੁਰੇ ਫਿਰਦੇ ਆ।
ਹੂੰ।
ਨਾਲ ਮੰਤਰੀ ਸਾਹਿਬ ਸਾਡੇ ਜਿਹੜੇ ਨੰਗਲ ਹਲਕੇ, ਅਨੰਦਪੁਰ ਸਾਹਿਬ ਹਲਕੇ ਤੋਂ ਆਉਂਦੇ ਨੇ, ਹਰਜੋਤ ਬੈਂਸ ਹੋਰੀ, ਉਹ ਨੇ ਫਿਰ ਧਰਨਾ ਧੁਰਨਾ ਜਿਹਾ ਵੀ ਲਾਇਆ ਹਰਜੋਤ ਬੈਂਸ ਹੋਰਾਂ ਨੇ। ਮੈਨੂੰ ਲੱਗਿਆ ਕਿ ਧਰਨੇ ਦੀ ਮਨਜ਼ੂਰੀ ਮਿਲ ਗਈ ਪੰਜਾਬ 'ਚ,
ਹੂੰ।
ਚਲੋ ਮੈਂ ਕਿਹਾ ਵੀ ਸਰਕਾਰ ਅਗਲੇ ਆਪਣੀ ਵਾਰ ਧਰਨਾ ਲੱਗ ਸਕਦਾ, ਦੂਜਿਆਂ ਦੀ ਡੰਗ ਫੇਰਨ ਨੂੰ ਤੁਸੀਂ, ਹੈਨਾ।
ਕਰ ਸਕਦੇ ਆ, ਸਹੀ ਸਹੀ। ਹੂੰ ਹੂੰ
ਤੇ ਫਿਰ ਚਲੋ ਜੀ ਇਹ ਵੀ ਸਾਰਾ ਕੁਝ ਹੋ ਗਿਆ। ਫਿਰ ਮੁੱਖ ਮੰਤਰੀ ਸਾਹਿਬ ਪਹੁੰਚ ਗਏ।
ਹੂੰ
ਮੁੱਖ ਮੰਤਰੀ ਸਾਹਿਬ ਨੇ ਵੀ ਫਿਰ ਇਹ ਗੱਲ ਦੁਹਰਾਈ ਕਿ ਬਿਲਕੁਲ ਅਸੀਂ ਪਾਣੀ ਨਹੀਂ ਜਾਂਦਾ। ਇਹ ਸਮੇਂ ਸਟੈਂਡ ਦਰੁਸਤ ਆਇਆ, ਜਿਹੜੀ ਗੱਲ ਦਰੁਸਤ ਹੈ ਉਹਨੂੰ ਦਰੁਸਤ ਕਹਿਣਾ ਪਊਗਾ।
ਕਹਿਣ ਵਾਲੀ ਆ। ਹੂੰ
ਸੋ ਚਾਹੇ ਦੇਰ ਨਾਲ ਸੀ, ਜੇਕਰ ਇਹ ਪਹਿਰੇਦਾਰੀ ਪਹਿਲਾਂ ਕੀਤੀ ਹੁੰਦੀ ਜਦੋਂ ਮੈਂਬਰਾਂ ਤੇ ਕੰਟਰੋਲ ਹੋ ਰਿਹਾ ਸੀ ਤਾਂ ਸ਼ਾਇਦ ਸਾਡਾ ਹੱਥ ਹੋਰ ਤਕੜਾ ਹੁੰਦਾ।
ਹੂੰ
ਚਲੋ ਹੁਣ ਵੀ ਤੁਸੀਂ ਇਹ ਹਿੰਮਤ ਦਿਖਾਈ, ਚੰਗੀ ਗੱਲ ਆ। ਔਰ ਪੰਜਾਬ ਪੁਲਿਸ ਨੇ ਹੁਣ ਕੰਟਰੋਲ ਰੂਮ ਨੂੰ ਤਾਲਾ ਲਾ ਕੇ ਚਾਬੀਆਂ ਆਪਣੇ ਕਬਜ਼ੇ 'ਚ ਲੈ ਲਈਆਂ,
ਹੂੰ
ਤੇ ਇਸ ਲਈ ਹੁਣ ਸਿੱਧਾ ਕੰਟਰੋਲ ਫਿਲਹਾਲ ਸਾਡੇ ਕੋਲ ਆ। ਪਰ ਇਹਦੇ ਬਾਵਜੂਦ ਵੀ ਮੈਂ ਦਰਸ਼ਕਾਂ ਨੂੰ ਸਪਸ਼ਟ ਰੂਪ 'ਚ ਦੱਸ ਦਿਆਂ ਕਿ ਜਿਹੜਾ ਹਰਿਆਣੇ ਨੂੰ ਪਾਣੀ ਜਾਂਦਾ, ਉਹ ਜਿਹੜਾ ਐਨੂਅਲ ਸਰਕਲ ਹੈ, ਮਤਲਬ ਉਹਦੇ ਵਿੱਚੋਂ ਉਹਨਾਂ ਨੂੰ ਦੋ ਪੁਆਇੰਟ ਅਠਾਨਵੇਂ ਕਿਊ ਐਮ ਐਫ ਪਾਣੀ ਜਾਣਾ ਹੁੰਦਾ ਟੋਟਲ, ਜਿਹੜਾ ਕਿ ਇੱਕੀ ਮਈ ਤੋਂ ਲੈ ਕੇ ਵੀਹ ਮਈ ਤੱਕ ਦਾ ਜਿਹੜਾ ਹਿਸਾਬ ਕਿਤਾਬ ਬਣਦਾ, ਵੀਹ ਮਈ ਤੋਂ ਬਾਅਦ ਇੱਕੀ ਤਰੀਕ ਤੋਂ ਫਿਰ ਸ਼ੁਰੂ ਹੋ ਜਾਣਾ ਸੀ।
ਹੂੰ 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 ਜੀ ਜੀ। ਹੂੰ
ਦੋ ਪੁਆਇੰਟ ਅਠਾਨਵੇਂ ਐਮ ਐਫ ਪਾਣੀ ਉਹਨਾਂ ਨੂੰ ਜਾਣਾ ਹੁੰਦਾ ਇਸ ਸਰਕਲ 'ਚ, ਪਰ ਉਹਨਾਂ ਨੂੰ ਤਿੰਨ ਪੁਆਇੰਟ ਇੱਕ ਸੌ ਦਸ ਐਮ ਐਫ ਪਾਣੀ ਜਾ ਚੁੱਕਿਆ, ਇੱਕ ਸੌ ਚਾਰ ਫੀਸਦੀ ਤੋਂ ਜ਼ਿਆਦਾ ਪਾਣੀ ਜਾ ਚੁੱਕਿਆ।
ਹੂੰ ਹੂੰ
ਉਹ ਤੋਂ ਬਾਅਦ ਚਾਰ ਹਜ਼ਾਰ ਕਿਊਸਕ ਪਾਣੀ ਉਹਨਾਂ ਨੂੰ ਲਗਾਤਾਰ ਦਿੱਤਾ ਜਾ ਰਿਹਾ। ਉਹ ਕਹਿੰਦੇ ਜੀ ਸਾਨੂੰ ਪਚਾਸੀ ਸੌ ਕਿਊਸਕ ਦਿਓ। ਇਹ ਬਿਆਨੀਆਂ ਵੀ ਕਮਾਲ ਦਾ।
ਹੂੰ
ਉਹ ਸਰਦਾਰ ਹਮੀਰ ਸਿੰਘ ਵੀ ਕੱਲ ਕਹਿ ਰਹੇ ਸੀ, ਕਹਿੰਦੇ ਵੀ ਤੁਸੀਂ ਇਹ ਦੇਖੋ ਕਿ ਐਂ ਦਿਖਾਇਆ ਜਾ ਰਿਹਾ ਕਿ ਸਾਡਾ ਪਚਾਸੀ ਸੌ ਬਣਦਾ, ਤੁਸੀਂ ਇਹ ਕਿਉਂ ਨਹੀਂ ਕਹਿੰਦੇ ਕਿ ਪੰਤਾਲੀ ਸੌ ਤੇ ਚਾਰ ਹਜ਼ਾਰ ਦਾ ਦੇ ਰਹੇ ਹੋ?
ਹੂੰ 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 ਹੂੰ
ਇਹ ਪੇਸ਼ਕਾਰੀ ਦਾ ਹੀ ਤਰੀਕਾ ਨਾ।
ਹੂੰ
ਤੇ ਕੇਂਦਰ ਸਰਕਾਰ ਕੀ ਇੰਨੀ ਸਮਝ ਬੂਝ ਨਹੀਂ ਰੱਖਦੀ ਕਿ ਇਸ ਮੌਕੇ ਜਿਸ ਤਰ੍ਹਾਂ ਦੇ ਹਾਲਤ ਗੁਆਂਢੀ ਮੁਲਕ ਨਾਲ ਬਣੇ ਨੇ, ਜਿਸ ਸਥਿਤੀ ਚੋਂ ਲੰਘ ਰਹੇ ਹਾਂ, ਤੇ ਉਸ ਦੌਰ ਦੇ ਵਿੱਚ ਜਦੋਂ ਤੁਸੀਂ ਪੰਜਾਬ ਨੂੰ ਇਹ ਆਪਣੀ ਉਹ ਜ਼ਮੀਨ ਵਜੋਂ ਵਰਤਣਾ ਹੈ, ਹੈਨਾ, ਤੇ ਤੁਸੀਂ ਉਸੇ ਪੰਜਾਬ ਨੂੰ ਡਿਸਟਰਬ ਵੀ ਕਰ ਰਹੇ ਹੋ,
ਹੂੰ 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 ਜੀ ਜੀ ਬਿਲਕੁਲ।
ਉਸੇ ਪੰਜਾਬ ਨੂੰ ਇੱਕ ਹੋਰ ਨਵੀਂ ਜੰਗ 'ਚ ਧੱਕ ਰਹੇ ਹੋ।
ਧੱਕ ਰਹੇ ਹੋ ਹੁਣ।
ਵੀਹ ਦਿਨਾਂ ਦਾ ਮਸਲਾ, ਅੱਜ ਜਦੋਂ ਆਪਾਂ ਗੱਲ ਕਰ ਰਹੇ ਹਾਂ ਤਾਂ ਦੋ ਮਈ ਸਾਡੇ ਚੜ੍ਹ ਗਈ, ਅਠਾਰਾਂ ਦਿਨ ਰਹਿ ਗਏ।
ਹੂੰ
ਅਠਾਰਾਂ ਦਿਨਾਂ ਬਾਅਦ ਪਾਣੀ ਤੁਹਾਨੂੰ ਪੂਰਾ ਜਾਣ ਵੀ ਲੱਗ ਜਾਣਾ।
ਹੂੰ
ਜੇ ਅਠਾਰਾਂ ਦਿਨਾਂ ਦਾ ਮਸਲਾ ਤੁਸੀਂ ਵੀਹ ਦਿਨਾਂ ਦਾ ਮਸਲਾ ਸਰਕਾਰ ਇਹ ਕਹਿ ਕੇ ਨਹੀਂ ਨਿਬੇੜ ਸਕਦੀ, ਇਹ ਵੀ ਤਾਂ ਹੋ ਸਕਦਾ ਸੀ ਕਿ ਕੇਂਦਰ ਸਰਕਾਰ ਇਹ ਰੋਲ ਨਿਭਾਉਂਦੀ ਕਿ ਯਾਰ ਚਾਰ ਹਜ਼ਾਰ ਤੁਸੀਂ ਦੇ ਰਹੇ ਹੋ, ਪੰਤਾਲੀ ਸੌ ਹੋਰ ਮੰਗਦੇ ਨੇ, ਹਜ਼ਾਰ ਡੇਢ ਹਜ਼ਾਰ ਦੇ ਦਿਓ, ਦੋ ਹਜ਼ਾਰ ਦੇ ਦਿਓ, ਜੇ ਇਹੀ ਸਥਿਤੀ ਹੁੰਦੀ।
ਹੂੰ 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 ਜੇ ਮਾਨਵ
ਪਰ ਜਦੋਂ ਕਿ ਹਰਿਆਣਾ ਦੀ ਜਿੰਨੀ ਜਨਸੰਖਿਆ ਉਹਦੇ ਹਿਸਾਬ ਨਾਲ ਸਿੱਧਾ ਸਪਸ਼ਟ ਹੈ ਕਿ ਉਹਨਾਂ ਨੂੰ ਸਤਾਰਾਂ ਸੌ ਕਿਊਸਕ ਪਾਣੀ ਪੀਣ ਲਈ ਚਾਹੀਦਾ
ਹੂੰ
ਤੇ ਚਾਰ ਹਜ਼ਾਰ ਕਿਊਸਕ ਜਾ ਰਿਹਾ, ਤੇ ਫਿਰ ਤਾਂ ਪਾਣੀ ਪੀਣ ਵਾਲੀ ਪਾਣੀ ਦਾ ਕੋਈ ਮਸਲਾ ਹੀ ਨਹੀਂਗਾ।
ਹੂੰ
ਬਾਕੀ ਕੰਮ ਸਾਰੇ ਇੰਨੇ ਦਿਨਾਂ ਬਾਅਦ ਵੀ ਕਿਤੇ ਉਹਨੂੰ ਕੰਟਰੋਲ ਵੀ ਕੀਤਾ ਜਾ ਸਕਦਾ। ਪਰ ਇੱਥੇ ਰਾਜਨੀਤੀ ਕਰਨੀ ਸੀ, ਉਹ ਰਾਜਨੀਤੀ ਦਾ ਨਤੀਜਾ ਇਸ ਸਥਿਤੀ ਤੇ ਲਿਆ ਕੇ ਖੜਾ ਕਰ ਦਿੱਤਾ ਕਿ ਤੁਸੀਂ ਧੱਕੇ ਨਾਲ ਸਾਡੇ ਮੈਂਬਰਾਂ ਨੂੰ ਪਰੇ ਵੀ ਕਰ ਰਹੇ ਹੋ, ਧੱਕੇ ਨਾਲ ਤੁਸੀਂ ਆਰਡਰ ਵੀ ਕਰ ਰਹੇ ਹੋ, ਤੁਸੀਂ ਪਾਣੀ ਲੈਣਾ ਵੀ ਚਾਹੁੰਦੇ ਹੋ ਤੇ ਉਹ ਵੀ ਜ਼ਬਰਦਸਤੀ ਲੈਣਾ ਚਾਹੁੰਦੇ ਹੋ, ਹੈ ਨਾ, ਤੇ ਅਸੀਂ ਪਾਣੀ ਦੇ ਕੇ ਵੀ ਬਦਨਾਮ ਹੋ ਰਹੇ ਹਾਂ, ਸੱਤ ਤੋਂ ਚਾਰ ਹਜ਼ਾਰ ਕਿਊਸਕ ਲੈ ਕੇ ਵੀ ਤੁਸੀਂ ਸਾਨੂੰ ਕਟਹਿਰੇ 'ਚ ਖੜਾ ਕਰਕੇ ਦੋਸ਼ੀ ਕਰਾਰ ਦੇ ਰਹੇ ਹੋ, ਧੰਨਵਾਦ ਕਰਨ ਦੀ ਬਜਾਏ, ਮਤਲਬ ਕਿ, ਹੈ ਨਾ।
ਜੀ। ਹੂੰ। ਹੂੰ, ਹੂੰ। ਹੂੰ। ਜੀ। ਹੂੰ। ਹੂੰ।
ਤੇ ਇਹ ਸਾਰਾ ਜਿਹੜਾ ਢੰਗ ਤਰੀਕਾ ਇਹ ਆਪਣੇ ਆਪ 'ਚ ਸਵਾਲ ਪੈਦਾ ਕਰਦਾ ਕਿ ਇਹ ਫਿਰ ਸਹੀ ਫੈਸਲਾ ਫਿਰ ਫਿਰ ਪੁਲਿਸ ਰਾਹੀਂ ਉਸ 'ਚ ਤਾਲਾ ਲਵਾਇਆ, ਕੰਟਰੋਲ ਕਰਾਇਆ।
ਹੂੰ। ਜੀ, ਜੀ।
ਪਰ ਮੈਨੂੰ ਥੋੜਾ ਜਿਹਾ ਫਿਕਰ ਹੈ ਕਿ ਕੇਂਦਰ ਦਾ ਜਿਹੋ ਜਿਹਾ ਰਵੱਈਆ, ਕੱਲ ਨੂੰ ਪ੍ਰਧਾਨ ਮੰਤਰੀ ਕੋਈ ਹੁਕਮ ਚਾੜ ਦੇਵੇ, ਕੋਈ ਫੌਜ ਦੀਆਂ ਟੁਕੜੀਆਂ, ਅਰਧ ਸੈਨਿਕ ਦਲਾਂ ਦੀਆਂ ਟੁਕੜੀਆਂ ਉਹ ਭੇਜ ਕੇ ਆਪਣੇ ਕੰਟਰੋਲ 'ਚ ਲੈਣ ਦਾ ਦਮ ਭਰਨ ਕਿ ਜੀ ਇਹ ਤਾਂ ਕੇਂਦਰੀ ਹੁਣ ਮਤਲਬ ਕਿ ਕੰਟਰੋਲ ਹੇਠ ਹੈ ਜੀ, ਇਸ ਲਈ ਤੁਹਾਡਾ ਸੂਬਾਈ ਕੰਟਰੋਲ ਨਹੀਂ ਬਣਦਾ।
ਹੂੰ, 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 ਹੂੰ। ਹੂੰ। ਜਾਇਦਾਦ ਆ, ਹਾਂਜੀ।
ਇਸ ਸਥਿਤੀ ਤੱਕ ਜਾਇਆ ਜਾ ਸਕਦਾ, ਇਹ ਖਤਰਾ ਪੈਦਾ ਹੋ ਗਿਆ।
ਜੀ, ਜੀ।
ਪਰ ਫਿਲਹਾਲ ਉਹਨਾਂ ਨੂੰ ਚਾਰ ਹਜ਼ਾਰ ਕਿਊਸਕ ਪਾਣੀ ਜਾ ਰਿਹਾ ਤੇ ਇਹ ਤੋਂ ਇਲਾਵਾ ਮਤਲਬ ਕਿ ਉਹ ਮੰਗ ਅਜੇ ਵੀ ਪਚਾਸੀ ਸੌ ਕਿਊਸਕ ਦੀ ਅੜੇ ਨੇ।
ਹੂੰ। ਹੂੰ, ਹੂੰ।
ਪਰ ਜਿਹੜੀ ਸਰਕਾਰ ਵੀਹ ਦਿਨਾਂ ਦਾ ਮਸਲਾ ਨਹੀਂ ਸੁਲਝਾ ਸਕਦੀ ਦੋ ਸੂਬਿਆਂ 'ਚ, ਉਹ ਦੇਸ਼ ਦਾ ਮਸਲੇ ਕੀ ਸੁਲਝਾਊ?
ਦੇਖੋ, ਸਰਕਾਰਾਂ ਗੁੰਡਾਗਰਦੀ ਥੋੜ੍ਹਾ ਕਰਦੀਆਂ ਹੁੰਦੀਆਂ ਸ਼ਰਮਾ ਜੀ, ਜਿਵੇਂ ਤੁਸੀਂ ਜ਼ਿਕਰ ਕਰ ਰਹੇ ਸੀ। ਸਰ, ਇਹ ਕੋਈ ਇਹ ਕੋਈ ਵਸੂਲੀ ਥੋੜ੍ਹਾ ਆ, ਜਿਵੇਂ ਫੋਨ ਆ ਗਿਆ ਕਿ ਬਈ ਮੈਂ ਫਲਾਨਾ ਗੈਂਗਸਟਰ ਬੋਲਦਾ ਤੇ ਇੰਨੇ ਪੈਸੇ ਰੱਖ, ਉਹ ਕੰਮ ਥੋੜ੍ਹਾ, ਇਹ ਤਾਂ ਬਾਂਹ ਮਰੋੜੀ ਤੁਰੇ ਆਉਂਦੇ ਕੇਂਦਰ ਵਾਲੇ ਤਾਂ ਪੰਜਾਬ ਦੀ।
ਹਾਂ।